ਇੱਥੇ ਇੱਕ ਹੋਰ ਵੀ ਬਹੁਤ ਜ਼ਿਆਦਾ ਭੇਦਭਰੀ ਕਹਾਣੀ ਜੁੜੀ ਹੈ, ਜਿਹੜੀ ਕਿ Travis Walton ਨਾਮ ਦੇ ਇੱਕ ਇਨਸਾਨ ਦੇ ਨਾਲ ਬੀਤੀ ਸੀ। Travis Walton ਨਾਮ ਦੇ ਇਹ ਇਨਸਾਨ ਨੂੰ ਪੰਜ ਦਿਨਾਂ ਤੱਕ ਏਲੀਅਨਸ ਨੇ ਅਗਵਾ ਕਰਕੇ ਰੱਖਿਆ ਸੀ। ਪੰਜ ਨਵੰਬਰ ਉੱਨੀ ਸੌ ਪਚੱਤਰ ਦਾ ਦਿਨ ਸੀ ਜਦੋਂ Travis Walton ਨਾਮ ਦਾ ਇਹ ਇਨਸਾਨ ਆਪਣੇ ਸਾਥੀਆਂ ਦੇ ਨਾਲ ਜੰਗਲ ਦੇ ਵਿੱਚੋਂ ਲੱਕੜਾਂ ਨੂੰ ਕੱਟ ਕੇ ਸ਼ਾਮ ਦੇ ਸਮੇਂ ਇੱਕ ਟਰੱਕ ਦੇ ਵਿੱਚ ਵਾਪਸ ਸ਼ਹਿਰ ਵੱਲ ਨੂੰ ਆ ਰਿਹਾ ਸੀ। ਪੰਜ ਨਵੰਬਰ ਨੂੰ ਅਠਾਈ ਸਾਲਾ ਟਰੈਵਿਸ ਤੇ ਉਸ ਦੇ ਛੇ ਹੋਰ ਸਾਥੀ ਆਪਣਾ ਸਾਰਾ ਕੰਮ ਖਤਮ ਕਰਕੇ ਇੱਕ ਟਰੱਕ ਦੇ ਵਿੱਚ ਸਵਾਰ ਹੋ ਕੇ ਸ਼ਹਿਰ ਵੱਲ ਨੂੰ ਜੰਗਲ ਦੇ ਵਿੱਚ ਦੀ ਵਾਪਸ ਆ ਰਹੇ ਸਨ ਤੇ ਸ਼ਾਮ ਨੂੰ ਤਕਰੀਬਨ ਸਾਢੇ ਛੇ ਵਜੇ ਜਦੋਂ ਇਹ ਜੰਗਲ ਦੇ ਵਿੱਚ ਦੀ ਲੰਘ ਰਹੇ ਹੁੰਦੇ ਨੇ ਤਾਂ ਇਹਨਾਂ ਦੇ ਉੱਪਰ ਇੱਕ ਬਹੁਤ ਜ਼ਿਆਦਾ ਤੇਜ਼ ਲਾਈਟ ਪੈਂਦੀ ਹੈ ਤੇ ਜਿਵੇਂ ਜਿਵੇਂ ਇਹ ਲਾਈਟ ਇਹਨਾਂ ਦੇ ਟਰੱਕ ਦੇ ਨੇੜੇ ਆਉਂਦੀ ਜਾਂਦੀ ਹੈ ਤਾਂ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਕੋਈ ਨਾਰਮਲ ਲਾਈਟ ਨਹੀਂ ਹੈ, ਬਲਕਿ ਇਹ ਤਾਂ ਇੱਕ ਬਹੁਤ ਵੱਡਾ U F O ਜਾਂ ਕਹੀਏ ਜਹਾਜ਼ ਹੈ। ਇਹ ਲਾਈਟ ਇਹਨਾਂ ਦੇ ਟਰੱਕ ਤੋਂ ਕੁਝ ਦੂਰੀ ਤੇ ਅੱਗੇ ਖੜ ਜਾਂਦੀ ਹੈ। ਟਰੈਵਿਸ, ਜਿਹੜਾ ਕਿ ਸ਼ਰਾਰਤੀ ਸੁਭਾਅ ਦਾ ਮਾਲਕ ਹੁੰਦਾ ਹੈ, ਉਹ ਟਰੱਕ ਦੇ ਵਿੱਚੋਂ ਜੰਪ ਕਰਦਾ ਹੈ ਤੇ ਭੱਜ ਕੇ ਜਾ ਕੇ ਉਸ ਲਾਈਟ ਨੂੰ ਨੇੜਿਓਂ ਦੇਖਣ ਦੀ ਕੋਸ਼ਿਸ਼ ਕਰਦਾ ਹੈ ਤੇ ਇਹੀ ਇਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸਾਬਤ ਹੁੰਦੀ ਹੈ। ਜਿਵੇਂ ਹੀ ਟਰੈਵਿਸ ਇਸ ਰੋਸ਼ਨੀ ਦੇ ਥੱਲੇ ਪਹੁੰਚਦਾ ਹੈ ਤਾਂ ਇਹ ਰੋਸ਼ਨੀ ਦਾ ਰੰਗ ਜਾਂ ਕਹੀਏ ਇਸ ਲਾਈਟ ਦਾ ਰੰਗ ਨੀਲਾ ਹੋ ਜਾਂਦਾ ਹੈ ਤੇ ਟਰੈਵਿਸ ਬੇਹੋਸ਼ ਹੋ ਕੇ ਧਰਤੀ ਦੇ ਉੱਪਰ ਡਿੱਗ ਪੈਂਦਾ ਹੈ। ਇਹ ਜਿਹੜਾ ਸਾਰਾ ਮੰਜ਼ਰ ਹੁੰਦਾ ਹੈ, ਇਹ ਟਰੈਵਿਸ ਦੇ ਜਿਹੜੇ ਸਾਥੀ ਹੁੰਦੇ ਨੇ ਉਹ ਆਪਣੀਆਂ ਅੱਖਾਂ ਦੇ ਨਾਲ ਆਪ ਦੇਖ ਰਹੇ ਹੁੰਦੇ ਨੇ ਤੇ ਕੁਝ ਸੈਕਿੰਡਾਂ ਬਾਅਦ ਟਰੈਵਿਸ ਦਾ ਜਿਹੜਾ ਬੇਸੁੱਧ ਸਰੀਰ ਪਿਆ ਹੁੰਦਾ ਹੈ ਉਹ ਆਪਣੇ ਆਪ ਹੀ ਹਵਾ ਦੇ ਵਿੱਚ ਝੂਲਣ ਲੱਗ ਜਾਂਦਾ ਹੈ ਤੇ ਝੂਲਦਾ ਹੋਇਆ ਜਹਾਜ਼ ਦੇ ਅੰਦਰ ਚਲਿਆ ਜਾਂਦਾ ਹੈ। ਇਹ ਸਾਰੀ ਘਟਨਾ ਨੂੰ ਦੇਖ ਕੇ ਟਰੈਵਿਸ ਦੇ ਦੋਸਤ ਉੱਥੋਂ ਡਰਦੇ ਭੱਜ ਜਾਂਦੇ ਨੇ ਤੇ ਲੋਕਲ ਪੁਲਿਸ ਅਥਾਰਟੀ ਨੂੰ ਉਹ ਜਾ ਕੇ ਇਹ ਦੱਸ ਦਿੰਦੇ ਨੇ ਕਿ ਅਜਿਹੀ ਘਟਨਾ ਹੋਈ ਹੈ ਟਰੈਵਿਸ ਦੇ ਨਾਲ। ਇਹ ਟਰੈਵਿਸ ਨਾਮ ਦਾ ਇਨਸਾਨ ਪੰਜ ਦਿਨ ਛੇ ਘੰਟੇ ਗਾਇਬ ਰਿਹਾ ਸੀ ਸਾਡੀ ਧਰਤੀ ਤੋਂ। ਜਦੋਂ ਟਰੈਵਿਸ ਦੇ ਸਾਥੀ ਪੁਲਿਸ ਨੂੰ ਜਾ ਕੇ ਇਹ ਸਾਰੀ ਘਟਨਾਕ੍ਰਮ ਬਾਰੇ ਦੱਸਦੇ ਨੇ ਤਾਂ ਸਾਰੀ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਪਹਿਲਾਂ ਤਾਂ ਪੁਲਿਸ ਨੂੰ ਲੱਗਿਆ ਕਿ ਟਰੈਵਿਸ ਦੇ ਦੋਸਤਾਂ ਨੇ ਉਸ ਨੂੰ ਮਾਰ ਕੇ ਜੰਗਲ ਦੇ ਵਿੱਚ ਦੱਬ ਦਿੱਤਾ ਹੈ, ਇਸ ਲਈ ਉਹ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੇ ਨੇ ਤੇ ਜੰਗਲ ਦੀ ਪੂਰੀ ਚੰਗੀ ਤਰ੍ਹਾਂ ਦੇ ਨਾਲ ਛਾਣਬੀਣ ਕਰਦੇ ਨੇ। ਪਰ ਜਦੋਂ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਟਰੈਵਿਸ ਦਾ ਨਾਮੋ ਨਿਸ਼ਾਨ ਨਹੀਂ ਮਿਲਦਾ ਤਾਂ ਫਿਰ ਉਹ ਇਹਨਾਂ ਦੀ ਗੱਲ ਦੇ ਉੱਪਰ ਯਕੀਨ ਕਰਦੇ ਨੇ। ਪੰਜ ਦਿਨ ਬੀਤ ਜਾਣ ਤੋਂ ਬਾਅਦ ਸਾਰੇ ਇਹ ਗੱਲ ਨੂੰ ਮੰਨ ਲੈਂਦੇ ਨੇ ਕਿ ਟਰੈਵਿਸ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਬਚਿਆ, ਉਹ ਮਰ ਗਿਆ ਹੈ। ਪਰ ਦਸ ਨਵੰਬਰ ਦੀ ਰਾਤ ਨੂੰ ਇੱਕ ਫੋਨ ਆਉਂਦਾ ਹੈ। ਜਦੋਂ ਉਹ ਫੋਨ ਨੂੰ ਟਰੈਵਿਸ ਦੀ ਮਾਂ ਚੱਕਦੀ ਹੈ ਤਾਂ ਉਹ ਦੱਸਦਾ ਹੈ ਕਿ ਮੈਂ ਟਰੈਵਿਸ ਬੋਲ ਰਿਹਾ ਹਾਂ ਤੇ ਮੈਂ ਇੱਕ ਪੈਟਰੋਲ ਸਟੇਸ਼ਨ ਦੇ ਉੱਪਰ ਖੜਾ ਹਾਂ। ਇਸ ਤੋਂ ਬਾਅਦ ਟਰੈਵਿਸ ਦੇ ਘਰ ਦੇ ਟਰੈਵਿਸ ਨੂੰ ਲੈ ਕੇ ਹਸਪੀਟਲ ਦੇ ਵਿੱਚ ਚਲੇ ਜਾਂਦੇ ਨੇ ਤੇ ਹਸਪੀਟਲ ਦੇ ਵਿੱਚ ਜਾ ਕੇ ਜਦੋਂ ਇਸ ਦਾ ਚੈੱਕਅਪ ਕਰਾਇਆ ਜਾਂਦਾ ਹੈ ਤੇ ਜਿਹੜੀ ਕਹਾਣੀ ਟਰੈਵਿਸ ਦੱਸਦਾ ਹੈ ਉਹ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੰਦੀ ਹੈ। ਟਰੈਵਿਸ ਦੱਸਦਾ ਹੈ ਕਿ ਮੈਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਰੋਸ਼ਨੀ ਬਾਰੇ ਯਾਦ ਨਹੀਂ, ਪਰ ਜਦੋਂ ਮੈਨੂੰ ਹੋਸ਼ ਆਉਂਦੀ ਹੈ ਤਾਂ ਮੈਂ ਇੱਕ ਅਜੀਬ ਜਿਹੇ ਕਮਰੇ ਦੇ ਵਿੱਚ ਹੁੰਨਾ ਹਾਂ। ਟਰੈਵਿਸ ਦੱਸਦਾ ਹੈ ਕਿ ਮੇਰੇ ਆਲੇ ਦੁਆਲੇ ਵੱਡੇ ਸਿਰ ਅਤੇ ਪਤਲੇ ਸਰੀਰ ਵਾਲੇ, ਵੱਡੀਆਂ ਵੱਡੀਆਂ ਅੱਖਾਂ ਵਾਲੇ ਕੁਝ ਜੀਵ ਤੁਰੇ ਫਿਰਦੇ ਸਨ। ਟਰੈਵਿਸ ਦੱਸਦਾ ਹੈ ਕਿ ਉਹਨਾਂ ਨੇ ਮੇਰੇ ਸਰੀਰ ਦੇ ਉੱਪਰ ਇੱਕ ਮੈਟਲ ਦੀ ਪਲੇਟ ਰੱਖੀ ਤੇ ਮੇਰੇ ਕਈ ਤਰ੍ਹਾਂ ਦੇ ਟੈਸਟ ਕੀਤੇ। ਟਰੈਵਿਸ ਨੇ ਕਿਹਾ ਕਿ ਮੈਂ ਆਪਣੇ ਆਪ ਨੂੰ ਬਿਲਕੁਲ ਵੀ ਨਹੀਂ ਹਿਲਾ ਸਕਦਾ ਸੀ ਅਤੇ ਨਾ ਹੀ ਮੈਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਦਰਦ ਮਹਿਸੂਸ ਹੁੰਦਾ ਸੀ। ਇਸ ਤੋਂ ਬਾਅਦ ਟਰੈਵਿਸ ਦੱਸਦਾ ਹੈ ਕਿ ਇਹ ਮੈਨੂੰ ਲੈ ਕੇ ਕਿਸੇ ਹੋਰ ਕਮਰੇ ਦੇ ਵਿੱਚ ਚਲੇ ਜਾਂਦੇ ਨੇ, ਜਿੱਥੇ ਖੜੇ ਪਹਿਲਾਂ ਤੋਂ ਇਹਨਾਂ ਵਰਗੇ ਜੀਵਾਂ ਦੇ ਮੂੰਹ ਦੇ ਉੱਪਰ ਮਾਸਕ ਪਾਏ ਸਨ ਤੇ ਅਗਲੀ ਵਾਰ ਜਦੋਂ ਮੈਨੂੰ ਹੋਸ਼ ਆਉਂਦੀ ਹੈ ਤਾਂ ਮੈਂ ਇੱਕ ਸੜਕ ਦੇ ਕਿਨਾਰੇ ਹਾਈਵੇ ਦੇ ਉੱਪਰ ਪਿਆ ਹੁੰਨਾ ਹਾਂ। ਇਸ ਤੋਂ ਬਾਅਦ ਪੁਲਿਸ ਟਰੈਵਿਸ ਦੇ ਕੇਸ ਦੇ ਉੱਪਰ ਜਾਂਚ ਕਰਨੀ ਸ਼ੁਰੂ ਕਰ ਦਿੰਦੀ ਹੈ ਤੇ ਟਰੈਵਿਸ ਨੂੰ ਹਰ ਇੱਕ ਤਰੀਕੇ ਦੇ ਨਾਲ ਝੂਠਾ ਸਾਬਤ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਇਸ ਦੇ ਵਿੱਚ ਸਫਲ ਨਹੀਂ ਹੁੰਦੇ। ਟਰੈਵਿਸ ਦੇ ਜਿਹੜੇ ਛੇ ਸਾਥੀ ਸਨ ਜਿਨ੍ਹਾਂ ਨੇ ਟਰੈਵਿਸ ਨੂੰ ਗਾਇਬ ਹੁੰਦੇ ਦੇਖਿਆ ਸੀ, ਉਹਨਾਂ ਦਾ ਲਾਈ ਡਿਟੈਕਟਰ ਦੇ ਉੱਪਰ ਟੈਸਟ ਲਿਆ ਗਿਆ ਤੇ ਸਾਰਿਆਂ ਦੇ ਬਿਆਨ ਬਿਲਕੁਲ ਸੇਮ ਆਏ ਤੇ ਬਿਲਕੁਲ ਉਹਨਾਂ ਦੇ ਵਿੱਚ ਝੂਠ ਨਹੀਂ ਸੀ, ਜਿਸ ਦੇ ਕਾਰਨ ਤਕਰੀਬਨ ਸਾਰਿਆਂ ਨੂੰ ਹੀ ਮੰਨਣਾ ਪਿਆ ਕਿ ਟਰੈਵਿਸ ਨੂੰ ਸੱਚਮੁੱਚ ਅਗਵਾ ਕੀਤਾ ਗਿਆ ਸੀ। ਡਾਕਟਰਾਂ ਨੇ ਜਦੋਂ ਟਰੈਵਿਸ ਦੇ ਸਰੀਰ ਦੀ ਜਾਂਚ ਕੀਤੀ ਤਾਂ ਉਹਨਾਂ ਨੇ ਦੇਖਿਆ ਕਿ ਪੰਜ ਦਿਨਾਂ ਦੇ ਵਿੱਚ ਟਰੈਵਿਸ ਨੇ ਕੁਝ ਵੀ ਨਾ ਖਾਧਾ ਹੈ ਨਾ ਪੀਤਾ ਹੈ, ਪਰ ਫਿਰ ਵੀ ਇਸ ਨੂੰ ਇੱਕ ਪੈਸੇ ਦੀ ਵੀ ਵੀਕਨੈਸ ਨਹੀਂ ਆਈ ਤੇ ਡਾਕਟਰ ਨੂੰ ਟਰੈਵਿਸ ਦੇ ਕੱਪੜਿਆਂ ਦੇ ਉੱਪਰ ਇੱਕ ਅਲੱਗ ਹੀ ਤਰ੍ਹਾਂ ਦੀ ਰੇਡੀਏਸ਼ਨ ਵੀ ਮਿਲੀ ਸੀ। Travis Walton ਦੀ ਕਹਾਣੀ ਦੇ ਉੱਪਰ ਤਾਂ ਇੱਕ ਫਿਲਮ ਵੀ ਬਣੀ ਹੋਈ ਹੈ ਤੇ ਇਸ ਫਿਲਮ ਦਾ ਨਾਮ ਹੈ ਫਾਇਰ ਇਨ ਦਾ ਸਕਾਈ।